ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜ ਪਿੰਡ ਇੱਕ ਪਾਸੇ ਕਲੇਰ ਹੈ ਤੇ ਕਲੇਰ ਪਿੰਡ ਹਾਈਵੇ ਦੇ ਉੱਤੇ ਆਉਂਦਾ। ਜਦੋਂ ਆਪਾਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਆ, ਮਸਾਂ ਤਿੰਨ ਕਿਲੋਮੀਟਰ ਉੱਥੋਂ ਸਾਈਡ ਤੇ ਹਟਵਾਂ ਪਿੰਡ, ਨੇੜੇ ਭਾਣਾ, ਚਮੇਲੀ, ਕੋਟ ਸੁਖੀਆ ਇਹਦੇ ਆਸ-ਪਾਸ ਦੇ ਪਿੰਡ ਹੈ, ਨੇੜ ਮੰਡ ਵਾਲਾ ਵੀ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਪਹਿਲਾਂ ਵੀ ਵੀਡੀਓ ਬਣਾਈਆਂ ਕਿਉਂਕਿ ਬਾਈ ਜੀ ਹੋਰੀ ਪੁਰਾਣਾ ਵਪਾਰ ਦਾ ਕੰਮ ਕਰਦੇ ਆ। ਅੱਜ ਦੋ ਮੱਝਾਂ ਤੁਹਾਨੂੰ ਦਿਖਾਊਂਗਾ, ਦੋਨੇ ਸੂਈਆਂ ਸਵਾਈਆਂ। ਬੇਨਤੀ ਸ਼ੁਰੂ 'ਚ ਹੀ ਹੁੰਦੀ ਹੈ, ਹਰੇਕ ਵੀਡੀਓ 'ਚ ਹੀ ਕਹੀਦਾ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ, ਜੋ ਡਿਟੇਲ ਦੱਸੀ ਜਾਂਦੀ ਉਹਦੇ ਬਿਹਾਫ ਤੇ ਤੁਸੀਂ ਤਸੱਲੀ ਕਰ ਸਕਦੇ ਹੁੰਦੇ ਆ। ਇੱਕ ਹੋਰ ਬੇਨਤੀ, ਜਿਹੜੇ ਵੀਰ ਆਨਲਾਈਨ ਮਤਲਬ ਸਿੱਧੀ ਪੇਮੈਂਟ ਪਾ ਕੇ ਪਸ਼ੂ ਮੰਗਾਉਣਾ ਚਾਹੁੰਦੇ ਹੋ, ਭਾਵੇਂ ਵੀਡੀਓ ਨੂੰ ਸਕਿਪ ਕਰ ਦਿਆ ਕਰੋ, ਕਿਉਂਕਿ ਜਿੰਨਾ ਚਿਰ ਤੁਸੀਂ ਆ ਕੇ ਪਸ਼ੂ ਦੇਖਦੇ ਨਹੀਂ, ਤਸੱਲੀ ਨਹੀਂ ਕਰਦੇ ਮਾਲਕ ਦੇ ਘਰੇ, ਕਿਉਂਕਿ ਟਿਕਿਆ ਹੋਇਆ ਪਸ਼ੂ ਆ, ਸਾਹ ਵਾਲੀ ਚੀਜ਼ ਹੈ, ਜੀ ਇਹਦਾ ਲੱਗਾ ਹੋਇਆ। ਜੋ ਦੁੱਧ ਦੱਸਿਆ ਇੱਥੇ ਜਿੰਨਾ ਚੋਲੋਗੇ ਉਹਦਾ ਰਿਜ਼ਲਟ ਤੁਹਾਨੂੰ ਵੱਧ ਮਿਲੂਗਾ। ਘਰੇ ਜਾ ਕੇ ਪਸ਼ੂ ਇੱਕ ਦੋ ਦਿਨ ਜਾਂ ਕਈ ਵਾਰ ਉਵੇਂ ਦੁੱਧ ਤੇ ਨਹੀਂ ਆਉਂਦਾ ਹੁੰਦਾ, ਦਿੱਕਤ ਆ ਜਾਂਦੀ ਹੈ, ਪਰ ਮਾਲਕ ਦੇ ਘਰੇ ਤਸੱਲੀ ਕੀਤੀ ਜਾਵੇ ਤੇ ਫਿਰ ਵਿਸ਼ਵਾਸ ਦੋਵਾਂ ਧਿਰਾਂ ਦਾ ਆਪਸ ਵਿੱਚ ਬਣਿਆ ਰਹਿੰਦਾ। ਦੋ ਮੱਝਾਂ, ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਝੋਟੀ ਖੜੀ ਹੈ ਇੱਥੋਂ, ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆਓ ਜਾਣਕਾਰੀ ਬਾਈ ਜੀ ਹੋਰਾਂ ਤੋਂ ਇਹਦੇ ਬਾਰੇ ਲਈਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਨੰਗਲ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸਰੋਤੇ ਇਹਦੇ ਆ ਮੇਰੇ ਵੀਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਦੇ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ।
ਬਾਈ ਅੱਜ ਆਪਾਂ ਦੋ ਮੱਝਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ?
ਇਹ ਜੀ ਪਲੂਣ ਸੂਈ ਵੀ ਆ, ਦੋ ਦੰਦ ਹੈ।
ਪਹਿਲਾ ਸੂਆ, ਦੋ ਦੰਦ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ, ਦੋ ਦੰਦ। ਇਹਨੂੰ ਅੱਜ ਜੀ ਸੱਤਵਾਂ ਅੱਠਵਾਂ ਦਿਨ ਹੈ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਇਹ ਦਸ ਕਿਲੋ ਦੁੱਧ ਮਤਲਬ ਠੰਡਾ ਕੰਡੇ ਤੇ ਤੋਲਣ ਵਾਲਾ, ਜੇ ਉਹ ਲੀਟਰਾਂ ਨਾਲ ਆਪਾਂ ਹਾਂ ਲੀਟਰਾਂ ਨਾਲ ਆਪਾਂ ਗਿਆਰਾਂ ਵੀ ਕਰ ਸਕਦੇ ਹਾਂ, ਪਰ ਕੰਡੇ ਤੇ ਤੋਲਣ ਵਾਲਾ ਦਸ ਕਿਲੋ ਆ।
ਠੀਕ ਹੈ, ਦਸ ਕਿਲੋ ਦੁੱਧ ਹੈਗਾ। ਠੀਕ ਹੈ,
ਹਾਂ, ਇਹਨਾਂ ਨੇ ਨਾ ਜੀ ਨਹੀਂ ਲਾਇਆ, ਮੇਰੇ ਕੋਲੇ ਆਈਆਂ ਨੂੰ ਦੋ ਤਿੰਨ ਦਿਨ ਹੋ ਗਏ ਅੱਜ, ਪੂਰਾ ਜੀ ਨਹੀਂ ਲਾਇਆ ਹਜੇ ਇਹਨਾਂ ਨੇ, ਦਾਣਾ ਦੱਪਾ ਕੋਈ ਘੱਟ ਖਾਂਦੀਆਂ।
ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ ਜੀਤ ਆਪਾਂ।
ਖੋਲ ਗਏ ਨੂੰ ਆਪਾਂ।
ਹਾਂ, ਨਹੀਂ ਇਹਦੇ ਨਾਲ ਹਾਂ ਕੱਟਾ ਜੀ।
ਬੱਚਾ ਕੱਟਾ ਇਹਦੇ ਨਾਲ? ਠੀਕ ਹੈ। ਸੋ ਦੋਸਤੋ ਬੱਚਾ ਇਹਦੇ ਨਾਲ ਮੇਲ ਕਾਫ ਹੈ, ਥਣ ਸੋਹਣੇ ਹੈ, ਹਵਾਨਾ ਚੰਗਾ ਦਿਸਦਾ ਹੈ, ਦੋ ਦੰਦ ਹੈ, ਹਾਈਟ ਉਹਦੇ ਹਿਸਾਬ ਤੇ ਜੱਜਮੈਂਟ ਕਰ ਲਿਓ।
ਹਟ ਜਾ ਪਿੱਛੇ।
ਬਾਕੀ ਦੂਜੀ ਝੋਟੀ ਵੀ ਤੋਰਾਂਗੇ, ਉਹ ਬਹੁਤ ਵੱਡੇ ਕੱਦ ਕਾਠ ਦੀ ਹੈ।
ਹਾਂ, ਇਹ ਛੋਟੀ ਹੈ ਜੀ।
ਇਹ ਇਸ ਟਾਈਮ ਮੀਡੀਅਮ ਜੀ ਹਾਈਟ ਮੰਨਾਂਗੇ, ਬਾਕੀ ਹੈ ਵੀ ਦੰਦਾਂ 'ਚ ਝੋਟੀ ਤਾਂ ਛੋਟੀ ਰਹਿਣਾ ਹੀ ਇਹਨੇ, ਨੈਚੁਰਲੀ ਹੈ।
ਬਸ ਪੁੱਤ ਬਸ ਨਾ ਪੁੱਤ।
ਹਵਾਨਾ ਸਾਫ ਸੁਥਰਾ ਹੈ, ਥਣ ਚਾਰਾਂ ਦਾ ਸਾਈਜ਼ ਇੱਕੋ ਜਿਹਾ ਦਿਸਦਾ ਤੇ ਪਰ ਇਹਦਾ ਕਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਬੱਚੇ ਨੇ ਚੁੰਗ ਲਿਆ, ਬਾਈ ਜੀ ਹੋਰੀ ਦੱਸਦੇ ਸੀ। ਇਹ ਬਾਈ ਹੁਣ ਹੁਣ ਚੁੰਗਿਆ ਥਣ ਇਹ?
ਨਹੀਂ, ਇਹ ਤੜਕੇ ਚੁੰਗਿਆ ਬਾਈ, ਇਹ ਚਾਰ ਕੁ ਵਜੇ ਨੇ।
ਠੀਕ ਹੈ। ਸੋ ਦੋਸਤੋ ਇੱਕ ਥਣ ਬੱਚਾ ਚੁੰਗ ਗਿਆ, ਸੋ ਉਹ ਵੈਸੇ ਤੁਹਾਨੂੰ ਮੈਂ ਦਿਖਾ ਦੂੰਗਾ, ਪਰ ਸਾਈਜ਼ ਇੱਕੋ ਜਿਹੀ ਹੈ, ਮਤਲਬ ਕੋਈ ਫਰਕ ਨਹੀਂ ਦਿਸਦਾ।
ਉਹ ਮੈਂ ਸੁੱਤਾ। ਹਾਂ ਹਾਂ, ਨਹੀਂ ਕੋਈ ਉਹਦੀ ਉੱਨੀ ਇੱਕੀ ਦੀ ਗੱਲ ਕੋਈ ਨਹੀਂ ਬਾਈ, ਜਮਾਂ ਆਪਣੀ ਫੁੱਲ ਗਾਰੰਟੀ ਹੋਊਗੀ, ਇਹ ਨਹੀਂ ਗੱਲ ਮਤਲਬ ਉੱਨੀ ਇੱਕੀ ਹੋਊਗੀ, ਜਿਹੜੀ ਗੱਲ ਆਪਾਂ ਕਵਾਂਗੇ ਉਹ ਝੂਠ ਨਹੀਂ ਹੋਊਗੀ।
ਠੀਕ ਹੈ, ਠੀਕ ਹੈ ਬਾਈ, ਲਿਆਓ ਮੋੜ ਲਓ ਬਸ। ਸੋ ਠੀਕ ਹੈ, ਸੋ ਸਹੀ ਹੈ।
ਉਹ ਹੁਣ ਆਪਾਂ ਕਿਹੜਾ ਇੱਕ ਦਿਨ ਕੰਮ ਕਰਨਾ। ਆ ਜਾ ਪੁੱਤ।
ਓਏ ਇੱਧਰ ਆ ਜਾ ਮੇਰਾ।
ਸੋ ਦੋਸਤੋ, ਇਹ ਝੋਟੀ ਪਹਿਲੇ ਨੰਬਰ ਤੇ ਦੇਖੋ ਤੁਸੀਂ, ਪਹਿਲਣ ਝੋਟੀ ਹੈ, ਪਹਿਲਾ ਸੂਆ ਸੂਈ ਹੈ, ਥੋੜੇ ਦਿਨਾਂ ਦੀ ਸੂਈ ਹੈ। ਦੁੱਧ ਝੋਟੀ ਦੇ ਹਿਸਾਬ ਤੇ ਦੇਖਦੇ ਹਾਂ ਬਹੁਤ ਸੋਹਣੇ ਤੋਂ ਚੱਲੀ ਹੈ, ਬਾਕੀ ਸਾਫ ਸੁਥਰੀ ਹੈ। ਮੇਨ ਗੱਲ ਇਹ ਆ ਵੀ ਥਣ ਹਵਾਨਾ ਸੋਹਣਾ ਹੈ।
ਕੱਟੇ ਦਾ ਨਾੜੂਆ ਨਾਲ ਆ ਜਗਜੀਤ, ਥੱਲੇ ਥੋੜਾ ਜਿਹਾ ਲੱਗਾ ਹੋਇਆ।
ਹਾਂ ਠੀਕ ਹੈ, ਦਿਖਾ ਦਿਆਂਗੇ, ਬਿਲਕੁਲ ਦਿਸਦਾ।
ਹਾਂ,
ਸੋ ਨਾੜੂਆ ਨਾਲ ਹੈ ਦੋਸਤੋ। ਇਸ ਸਾਈਡ ਤੋਂ ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਦੇਖੋ। ਮੈਂ ਦੂਜੇ ਪਾਸੇ ਤੋਂ ਵੀ ਤੁਹਾਨੂੰ ਇਹ ਬੈਕ ਸਾਈਡ ਤੋਂ ਤੁਸੀਂ ਇਹਦੇ ਥਣ ਹਵਾਨਾ ਦੇਖ ਲਓ ਤੇ ਇਧਰੋਂ ਵੀ ਤੁਸੀਂ ਥਣ ਦਾ ਸਾਈਜ਼ ਦੇਖ ਸਕਦੇ ਹੋ। ਉਰਲਾ ਥਣ ਜਿਹੜਾ ਉਹ ਦੁੱਧ ਬੱਚੇ ਨੇ ਪੀ ਲਿਆ, ਪਰ ਹਵਾਨੇ ਦਾ ਸਾਈਜ਼ ਉੱਪਰੋਂ ਬਿਲਕੁਲ ਪੱਧਰ ਹੈ ਤੇ ਥਣ ਦਾ ਸਾਈਜ਼ ਵੀ ਦੂਜੇ ਦੇ ਬਰਾਬਰ ਦਾ, ਪਰ ਪਾਸ ਤੁਸੀਂ ਕਰ ਲੈਣੀ ਹੈ। ਸੋ ਇਹ ਤੁਸੀਂ ਹਵਾਨਾ ਇਹਦਾ ਬੈਕ ਸਾਈਡ ਤੋਂ ਦੇਖੋ। ਬਾਈ ਇਹਦੀ ਮਾੜੀ ਪੂਛ ਫੜਿਓ। ਸੋ ਦੋਸਤੋ, ਇਦਾਂ ਦੀ ਝੋਟੀ ਇਹ ਤਿਆਰੀ ਦੇ ਵਿੱਚ ਹੈ ਤੇ ਸਵੇਰ ਵੀਡੀਓ ਬਣਾ ਰਿਹਾ। ਛੱਡ ਦਿਓ ਜੀ, ਸਾਢੇ ਸੱਤ ਵਜੇ ਦਾ ਟਾਈਮ ਹੈ, ਲਗਭਗ ਸਾਢੇ ਸੱਤ ਹੋਣਗੇ।
ਇਸੇ ਟਾਈਮ ਹੀ ਜਗਜੀਤ ਇਹ ਚੋਈਆਂ ਮਲ ਸਵਾ ਸੱਤ ਵਜੇ ਸ਼ਾਮ ਨੂੰ।
ਠੀਕ ਹੈ ਬਈ।
ਹਾਂ ਵੀ ਕਈ ਵਾਰੀ ਲੇਟ ਲੂਟ ਹੋ ਜਾਂਦੇ ਆ। ਤੇ ਇੱਕ ਜਗਜੀਤ ਮੈਂ ਹੋਰ ਖਣੀ, ਹਾਂ ਇਹ ਝੋਟੀ ਜੇ ਕੋਈ ਚੰਗਾ ਬਾਈ ਸੇਵਾ ਸਾਂਭ ਸੰਭਾਲ ਵਾਲਾ ਜਾਂਦਾ, ਚੌਦਾਂ ਦਾ ਮੰਨ ਕੇ ਚੱਲ ਪੱਕਾ ਹੀ ਹੈ ਤੇ ਪੰਦਰਾਂ ਵੀ ਦੇ ਸਕਦੀ ਝੋਟੀ ਇਹ।
ਹੂੰ ਠੀਕ ਹੈ। ਸੋ ਦੋਸਤੋ ਚੰਗਾ ਦੁੱਧ,
ਹਾਂ, ਕਿਉਂ ਦਿਨ ਥੋੜੇ ਹੋਏ ਆ, ਬਹੁਤ ਚੰਗੀ ਸਟਾਰਟਿੰਗ ਆ ਝੋਟੀ ਦੀ,
ਠੀਕ ਹੈ ਜੀ। ਸੋ ਦੁੱਧ ਚੰਗੇ ਦੀ ਆਸ ਹੈ।
ਬਾਕੀ ਠੰਡੀ ਸੀਲ ਬਹੁਤ ਆ।
ਇਹ ਤੋਂ ਬਿਨਾਂ ਇੱਕ ਮੱਝ ਹੋਰ ਜਿਹੜੀ ਇੱਧਰ ਸੂਈ ਸਵਾਈ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਉਸ ਸੂਈ ਨੂੰ?
ਇਹਨੂੰ ਬਾਈ ਜੀ ਅੱਜ ਹੋ ਗਏ ਹੋਣਗੇ ਸਤਾਰਾਂ ਅਠਾਰਾਂ ਦਿਨ, ਕੱਟੀ ਮਗਰ।
ਠੀਕ ਹੈ, ਕੱਟੀ ਇਹਦੇ ਨਾਲ ਹੈ। ਅੱਛਾ, ਇਹਦਾ ਸੂਆ ਕਿੰਨਾ ਕਿੰਨਾ ਦੁੱਧ ਹੋਊਗਾ ਹੁਣ?
ਹਾਂ, ਕੱਟੀ ਨਾਲ। ਦੂਜਾ ਸੂਆ ਜੀ ਦਾ। ਦੁੱਧ ਇਸ ਟਾਈਮ ਜੀ ਮੇਰੇ ਕੋਲੇ ਚੌਦਾਂ ਕਿਲੋ ਤੋਂ ਬਾਹਰ ਹੈ। ਦੁੱਧ ਸੀਗਾ ਅਠਾਰਾਂ ਕਿਲੋ ਇਹ ਥੱਲੇ, ਪਰ ਮੇਰੇ ਕੋਲੇ ਆਣ ਕੇ ਘੱਟ ਗਏ।
ਠੀਕ ਹੈ। ਹੂੰ ਠੀਕ ਹੈ।
ਹਾਂ, ਫੋਨ ਤੇ ਕਰਾਂਗੇ ਜੀ।
ਰੇਟ ਇਹਦਾ ਆਪਾਂ ਇਹਦਾ ਵੀ ਫੋਨ ਤੇ ਰੱਖਾਂਗੇ। ਠੀਕ ਹੈ,
ਹਾਂ, ਉਹ ਆਉਣਾ ਫਿਰ ਕਈ ਵਾਰੀ ਬੰਦਾ ਕੋਲ ਚੱਲ ਜਾਂਦਾ, ਮੁੜ ਕੇ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਕੰਮ।
ਠੀਕ ਹੈ।
ਹਾਂ,
ਸੋ ਦੋਸਤੋ, ਇਹ ਜੈਡ ਬਲੈਕ ਕੱਟੀ ਇਹਦੇ ਨਾਲ। ਖੋਲੋ ਜੀ। ਕੱਦ ਕਾਠ ਚੰਗਾ ਝੋਟੀ ਦਾ, ਬਾਕੀ ਹੱਡਾਂ ਪੈਰਾਂ ਦੀ ਸੋਹਣੀ ਹੈ।
ਬਹੁਤ ਚੰਗੀ ਝੋਟੀ ਹੈ ਜੀ, ਪੱਕੇ ਹਵਾਨੇ ਦੀ ਹੈ।
ਹਵਾਨਾ ਪੱਕੇ ਹਵਾਨੇ 'ਚ ਅੱਗੋਂ ਵੱਧ ਦਿਸੂਗਾ, ਬਾਕੀ ਤੁਰਦਿਆਂ ਤੋਂ ਪਿਛਾਂਹ ਦੀ ਹਵਾਨਾ ਪੂਰਾ ਹੀ ਦਿਖਾਊਗੀ ਝੋਟੀ। ਉੱਤੋਂ ਤੁਸੀਂ ਬਣਾਵਟ ਝੋਟੀ ਦੀ ਦੇਖ ਸਕਦੇ ਹੋ। ਚੌਦਾਂ ਕਿਲੋ ਦੁੱਧ ਬਾਈ ਜੀ ਹੋਰਾਂ ਕੋਲ ਇਸ ਟਾਈਮ ਹਾਜ਼ਰ ਹੈ। ਜਿਵੇਂ ਪਹਿਲਾਂ ਗੱਲ ਕੀਤੀ ਸੀ ਵੀ ਕਈ ਵਾਰ ਪਸ਼ੂ ਉਪਰਾ ਕਰ ਜਾਂਦਾ, ਜਿਵੇਂ ਬਾਈ ਨੇ ਦੱਸਿਆ ਵੀ ਅਠਾਰਾਂ ਕਿਲੋ ਦੁੱਧ ਸੀ, ਪਰ ਇਹ ਬਾਈ ਕੋਲ ਆ ਕੇ ਚੌਦਾਂ ਕਿਲੋ ਹੈ। ਸੋ ਤੁਸੀਂ ਚੌਦਾਂ ਕਿਲੋ ਵੀ ਇੱਥੋਂ ਆਪਦਾ ਭਾਵੇਂ ਦੋ ਟਾਈਮ ਚੋਲਿਓ ਜੇ, ਕਿਉਂਕਿ ਫਾਰਮਰ ਦਾ ਘਰ ਹੈ ਇਹ, ਇੱਥੇ ਤੁਸੀਂ ਮਿਲਕਿੰਗ ਕਰ ਸਕਦੇ ਹੋ, ਤੁਸੀਂ ਕੋਈ ਮੰਡੀ ਦੇ ਵਿੱਚੋਂ ਪਸ਼ੂ ਨਹੀਂ ਦੇਖ ਰਹੇ। ਸੋ ਤਸੱਲੀ ਕਰਨਾ ਖੈਰ ਤੁਹਾਡਾ ਹੱਕ ਹੁੰਦਾ। ਚੰਗੇ ਢਾਂਚੇ ਦੀ ਹੈ, ਸੋਹਣਾ ਥਣ ਹਵਾਨਾ ਹੈ। ਰੇਟ ਇਹਦਾ ਫੋਨ ਦੇ ਉੱਤੇ ਹੈ, ਦੋਨਾਂ ਮੱਝਾਂ ਦੇ ਰੇਟ ਫੋਨ ਤੇ ਹੈ। ਬਾਕੀ ਜਿਹੜੀ ਕੀਮਤ ਹੈ ਉਹ ਬਾਈ ਜੀ ਹੋਰੀ ਤੁਹਾਡੇ ਤੋਂ ਡਿਮਾਂਡ ਰੱਖ ਲੈਣਗੇ, ਜਦੋਂ ਤੁਸੀਂ ਫੋਨ ਕਰੋਗੇ ਤੁਹਾਨੂੰ ਜਚੂਗੀ ਉਸ ਕੀਮਤ ਤੇ ਤੁਸੀਂ ਸੌਦਾ ਕਰ ਲਓਗੇ। ਹਵਾਨਾ ਦੱਸੋ ਇਹਦਾ ਬੜਾ ਸੋਹਣਾ ਦਿਸਦਾ ਬਈ, ਮਾੜਾ ਜਿਹਾ ਅੱਗੇ ਨੂੰ ਤੋਰ ਲਿਓ।
ਬਸ ਪੁੱਤ
ਸੋ ਹੁਣ ਜਦੋਂ ਤੁਰੂਗੀ ਫੇਰ ਅੱਗੇ ਨੂੰ ਪੈਰ ਪੱਟਦੀ ਹੈ ਝੋਟੀ, ਤਾਂ ਤੁਸੀਂ ਹਵਾਨਾ ਦੇਖੋ, ਇਹ ਰੁੱਖ ਹੈ ਇਹਦੇ ਹਵਾਨੇ ਦਾ।
ਜਮਾਂ ਪੱਕੇ ਪੱਕੇ ਹਵਾਨੇ ਦੀ ਆ ਬਾਈ ਜੀ, ਇਹ ਨਹੀਂ ਗੱਲ ਵੀ ਉਹ ਜਾ ਚੋਣ ਪਸਮਾ ਬਹੁਤ ਚੰਗਾ ਲੱਗਾ।
ਲਿਆਓ ਜੀ। ਠੀਕ ਹੈ, ਠੀਕ ਹੈ। ਸੋ ਸਿੰਗ ਕੁੰਡਿਆਂ ਦੀ ਹੈ ਦੋਸਤੋ ਇਹ, ਇਹਦੇ ਨਾਲ ਬੱਚਾ ਕੱਟੀ।
ਬਸ ਪੁੱਤ ਬਸ, ਸਿੰਗਾਂ ਸੁੰਗਾਂ ਦੀ ਬਣਾ, ਕੋਈ ਸਿੰਗਾਂ ਨਾਲ ਛੇੜ ਛਾੜ ਨਹੀਂ ਹੜ।
ਇਹਦੇ ਢਾਂਚੇ ਦੀ ਬਣਤਰ ਬੜੀ ਸੋਹਣੀ ਹੈ ਦੋਸਤੋ। ਉੱਤੋਂ ਤੁਸੀਂ ਦੇਖੋਗੇ, ਮੈਂ ਸਾਈਡ ਤੋਂ ਜੇ ਥਣ ਦਾ ਸਾਈਜ਼ ਦਿਖਾਵਾਂ ਤਾਂ ਉਹ ਵੀ ਚੰਗਾ ਥਣ ਦਿਸਦਾ। ਬਾਕੀ ਹਵਾਨਾ ਬਈ ਇਹਦੀ ਵੀ ਪੂਛ ਫੜਿਓ, ਜਦੋਂ ਹੁਣ ਸਾਈਡ ਨੂੰ ਜਾਊਗੀ ਤਾਂ ਤੁਸੀਂ ਇਹਦਾ ਹਵਾਨਾ ਨੋਟ ਕਰਿਓ, ਚੌੜਾ ਕਾਫੀ ਹੈ ਹਵਾਨਾ ਦੋਸਤੋ, ਪੱਕਾ ਹਵਾਨਾ ਮਤਲਬ ਪੱਟਾਂ ਦੇ ਸੰਨ 'ਚ ਹੀ ਹੈ ਜਿੰਨਾ ਵੀ ਹੈ। ਠੀਕ ਹੈ ਜੀ,
ਇਹ ਜਗਜੀਤ, ਜਿੱਦੇ ਦੁੱਧ ਤੇ ਆ ਗਈ ਨਾ ਝੋਟੀ, ਅਠਾਰਾਂ ਉੱਨੀ ਕਿਲੋ ਦੁੱਧ ਆਰਾਮ ਨਾਲ ਠੰਡਾ ਦੇ ਦੇਣਾ ਇਹਨੇ, ਬਹੁਤ ਤਿਆਰ ਹੋਣਾ ਝੋਟੀ ਨੇ।
ਠੀਕ ਹੈ, ਠੀਕ ਹੈ। ਸੋ ਦੋਸਤੋ
ਬਾਕੀ ਜਿਹੜੇ ਵੀ ਆਪਾਂ ਵੀਰ ਨੇ ਕਿਸੇ ਨੇ ਲੈਣੀ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਇੱਥੇ ਭਲਾ ਮੇਰੇ ਘਰੇ ਤਿੰਨ ਟਾਈਮ ਚੋਲੋ, ਮੈਨੂੰ ਕੋਈ ਦੁੱਖ ਨਹੀਂਗਾ।
ਹੂੰ ਹੂੰ
ਪਰ ਬਾਅਦ ਚ ਜਾ ਕੇ ਕੋਈ ਲਾਂਭਾ ਨਾ ਦੇਵੇ। ਕਈ ਵਾਰੀ ਪਸ਼ੂ ਹੁਣ ਮੇਰੇ ਕੋਲੇ ਆਈ, ਮੈਂ ਅਠਾਰਾਂ ਕਿਲੋ ਚੋ ਕੇ ਲਿਆਇਆ, ਦੁੱਧ ਘਟ ਗਈ ਨਹੀਂ, ਫਿਰ ਉਹ ਅਗਲੇ ਦਾ ਕੋਈ ਕਸੂਰ ਨਹੀਂਗਾ, ਠੀਕ ਹੈ ਨਾ?
ਹੂੰ ਸਹੀ ਹੈ, ਉਹ ਤਾਂ ਸੇਵਾ ਤੇ ਨਿਰਭਰ ਕਰਦਾ।
ਹਾਂ, ਇਹ ਚੱਕਰ ਹੁੰਦਾ।
ਸੋ ਦੋਸਤੋ, ਦੁੱਧ ਜਿਹੜਾ ਦੱਸਿਆ ਗਿਆ ਉਹ ਵਾਰ-ਵਾਰ ਬੇਨਤੀ ਕਰੀਦੀ ਹੈ, ਇਸ ਕਰਕੇ ਹੀ ਕਰੀਦੀ ਹੈ ਵੀ ਦੋਵਾਂ ਧਿਰਾਂ 'ਚ ਕੋਈ ਫਰਕ ਨਾ ਪਵੇ, ਕਿਉਂਕਿ ਇਹ ਸਾਹ ਵਾਲੀ ਚੀਜ਼ ਆ, ਮਸ਼ੀਨਰੀ ਨਹੀਂ ਗੀ ਵੀ ਜਿੰਨੀ ਐਵਰੇਜ ਦੱਸਤੀ ਉਨੀ ਕੱਢ ਦੂਗੀ, ਕਿਉਂਕਿ ਇਹਨੇ ਇਹਦੇ ਘਰ ਦੇ ਮਾਹੌਲ ਦਾ ਫਰਕ ਪੈਣਾ, ਖਾਦ ਖੁਰਾਕ ਦਾ ਫਰਕ ਪੈਣਾ। ਕਈ ਵਾਰਾਂ ਦੁੱਧ ਪਸ਼ੂ ਘੱਟ ਵੀ ਜਾਂਦੇ ਆ ਤੇ ਕਈ ਵਾਰਾਂ ਵੱਧ ਵੀ ਜਾਂਦੇ ਆ। ਸੋ ਜਾਂ ਤਾਂ ਹਿੰਮਤ ਕਰਿਆ ਕਰੋ ਵੀ ਤਸੱਲੀ ਪੂਰੀ ਕੀਤੀ ਜਾਵੇ, ਫਿਰ ਫਰਕ ਹੀ ਨਹੀਂ ਪੈਂਦਾ ਦੋਵਾਂ ਧਿਰਾਂ 'ਚ, ਜਾਂ ਫਿਰ ਇਹ ਆ ਵੀ ਅਗਲੇ ਸੂਏ ਦੀ ਵੇਟ ਕਰ ਲਿਆ ਕਰੋ ਜੇ ਤੁਹਾਨੂੰ ਕੋਈ ਥੋੜ੍ਹਾ ਬਹੁਤ ਦੁੱਧ ਦਾ ਫਰਕ ਵੀ ਲੱਗਦਾ। ਖੈਰ, ਅੱਜ ਦੀ ਇਸ ਵੀਡੀਓ ਦੀਆਂ ਦੋ ਮੱਝਾਂ ਸੀਗੀਆਂ ਬਾਈ ਕੋਲ ਵਿਕਰੀ ਵਾਲੀਆਂ, ਦੋਨੇ ਹੀ ਦਿਖਾਤੀਆਂ ਦੋਸਤੋ। ਇੱਕ ਝੋਟੀ ਛੋਟੀ ਉਮਰ ਦੇ ਵਿੱਚ ਪਹਿਲਾ ਸੂਆ ਸੂਈ ਹੈ, ਸਾਫ਼ ਸੁਥਰੀ ਹੈ ਝੋਟੀ, ਬਾਕੀ ਆ ਕੇ ਦੇਖ ਲਓਗੇ ਤੁਸੀਂ। ਤੇ ਇੱਕ ਹੋਰ ਝੋਟੀ ਜਿਹੜੀ ਦੂਜਾ ਸੂਆ ਸੂਈ ਹੈ, ਚੰਗੇ ਢਾਂਚੇ ਦੀ ਹੈ, ਨਾਲ ਬੱਚਾ ਕੱਟੀ ਹੈ, ਦੁੱਧ ਵੀ ਚੰਗੇ ਤੇ ਚੱਲਦੀ ਹੈ। ਬਾਕੀ ਬਣਤਰ ਬੜੀ ਚੰਗੀ ਲੱਗੀ ਇਸ ਝੋਟੀ ਦੀ, ਦੁੱਧ ਵਾਲੀ ਮੱਝ ਹੈ ਬਿਨਾਂ ਸ਼ੱਕ, ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ।
ਝੋਟੀ ਹਾਥੀ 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 ਜਿੱਡੀ ਝੋਟੀ ਆ ਜਗਜੀਤ।
ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਸੀਗੇ ਦੋਸਤੋ, ਤੇ ਢੁੱਡੀ ਪਿੰਡ ਚੋਂ ਮੈਂ ਵੀਡੀਓ ਬਣਾਈ ਹੈ। ਬਾਈ ਸੁਖਦੇਵ ਸਿੰਘ ਨਾਮ ਹੈ ਦੋਸਤੋ ਇਹਨਾਂ ਦਾ, ਮੈਂ ਨਾਮ ਪੁੱਛਣਾ ਭੁੱਲ ਗਿਆ ਸੀ। ਜਿਹੜਾ ਵੀਰ ਆਊਗਾ ਤਾਂ ਤੁਸੀਂ ਇਹਨਾਂ ਬਾਰੇ ਪੁੱਛ ਲਓਗੇ ਪਿੰਡ ਦੇ ਵਿੱਚੋਂ, ਤੁਹਾਨੂੰ ਘਰ ਦਾ ਜਿਹੜਾ ਉਹ ਅੰਦਾਜ਼ਾ ਹੋ ਜਾਊਗਾ ਵੀ ਕਿੱਥੇ ਕਿ ਜੇ ਹੈ ਬਾਈ ਹੋਰਾਂ ਦਾ ਘਰ। ਸੋ ਅੱਜ ਦੀ
ਬਾਈ ਜੀ, ਪਿੰਡ ਦੇ ਵਿੱਚ ਨਾ ਮੈਨੂੰ ਬੜਾ ਕਿੱਕਰ ਸਿੰਘ ਦੇ ਨਾਂ ਤੇ ਜਾਣਦੇ ਆ।
ਅੱਛਾ ਕਿੱਕਰ, ਠੀਕ ਠੀਕ ਹੈ, ਓਕੇ।
ਹਾਂ, ਕਿੱਕਰ ਸਿੰਘ ਦੇ ਨਾਂ ਤੇ, ਵੱਡੇ ਖੂਹ ਕੋਲੇ ਘਰ ਆਪਣਾ। ਹਾਂ।
ਸੋ ਦੋਸਤੋ, ਕਿੱਕਰ ਸਿੰਘ ਵੱਡੇ ਖੂਹ ਕੋਲ ਘਰ ਹੈ ਤੇ ਵਪਾਰ ਦਾ ਕੰਮ ਹੈ। ਧੰਨਵਾਦ ਵੀਡੀਓ ਦੇਖਣ ਲਈ।